ਹਾਂ ਮਿੱਤਰੋ, ਸਾਰੇ ਭੈਣ ਤੇ ਭਰਾਵਾਂ ਦਾ ਸਵਾਗਤ ਕਰਦੇ ਹਾਂ ਅੱਜ ਆਪਣੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਉਮੀਦ ਆ ਸਾਰੇ ਭੈਣ ਭਰਾ ਹਨਾ ਚੜ੍ਹਦੀ ਕਲਾ 'ਚ ਹੋਣਗੇ, ਆਪਾਂ ਵੀ ਪੂਰੀ ਚੜ੍ਹਦੀ ਕਲਾ 'ਚ ਆ। ਸਾਰੇ ਭੈਣ ਤੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਬਾਕੀ ਕਰੋ ਚੈੱਕ, ਚੱਲਦੀ ਆ ਮੋਟਰ, ਪਾਉਣ ਲੱਗੇ ਹੋਏ ਆ ਰੇਹ। ਬਾਕੀ ਤੁਹਾਨੂੰ ਦਿਖਾਉਣ ਦਾ ਭਾਣਜਾ, ਲੈ ਫੜ, ਦਿਖਾ ਦੀਂਗਾ ਮੋਟਰ, ਮੋਟਰ ਚੱਲਦੀ ਆ।
ਆਹ ਦੇਖੋ ਜੀ, ਉਹ ਰੇਹ ਪਾਉਣ ਲੱਗਿਆ ਬੰਦਾ ਆਪਣਾ।
ਦੋ ਥੈਲੇ ਪਰਸੋਂ ਪਾਤੇ ਸੀ।
ਦੋ ਥੈਲੇ ਪਰਸੋਂ ਪਾਤੇ।
ਪਾਉਣੇ ਆ।
ਉਹ ਦੇਖੋ ਰੇਹ ਪਾਉਂਦਾ।
ਫੇਰ ਕਰਨੀ ਆਲੂਆਂ ਤੇ ਸਪਰੇਅ। ਆਹ ਦਿਖਾ ਦੇ ਕਿ ਖਾਲ ਅੱਜ ਦਾ ਚੱਲ ਪਿਆ ਲੋਟ।
ਹਾਂ, ਅੱਜ ਤਾਂ ਚੱਲ ਪਿਆ। ਉਧਰ ਦੋ ਕਿਆਰਿਆਂ ਨੂੰ ਪਾਣੀ ਲਾਤਾ ਸੀ, ਹੁਣ ਇੱਧਰ ਨੂੰ ਤੀਜੇ ਨੂੰ ਛੱਡਿਆ ਹੋਇਆ। ਅੱਜ ਤਾਂ ਪਾਣੀ ਲੋਟ ਚੱਲਦਾ, ਅੱਜ ਨਹੀਂ ਟੁੱਟਦਾ। ਹੁਣ ਤਾਂ ਨਿਕਲ ਵੀ ਆਈ ਆ, ਦੇਖੋ। ਹਾਂ ਹਾਂ, ਆਹ ਦੇਖੋ, ਟਾਵੀਂ ਟਾਵੀਂ ਨਿਕਲ ਆਈ ਆ। ਆਹ ਸਾਈਡ 'ਚ ਦੇਖੋ। ਚਲੋ, ਆਹ ਦੇਖੋ, ਕੱਲਾ ਹੀ ਪਾਉਣ ਲੱਗਿਆ ਰੇ ਉਹ। ਆਹ ਝੋਲੀ ਮੇਰੇ ਹੱਥ 'ਚ ਆ। ਚਲੋ, ਬਾਕੀ ਚੱਲ ਕੇ ਮਿਲਦੇ ਆ ਉੱਥੇ।
ਮਿੱਤਰੋ, ਕਰੋ ਚੈੱਕ, ਆਪਣੇ ਖੇਤ 'ਚ ਹੋਇਆ ਹੀ ਕਣਕ ਹਰੀ, ਇਹ 'ਚ ਵੀ ਆਹ ਦੇਖੋ, ਯਾਨੀ ਕਿ ਟਾਵਾਂ ਟਾਵਾਂ ਐ ਦਿਖਣ ਲੱਗ ਗਿਆ। ਕੱਲ੍ਹ ਨੂੰ ਮੇਰੇ ਹਿਸਾਬ ਨਾਲ ਲਗਭਗ ਸਿਆੜ ਸਿਆੜ ਆਜੂ ਬਾਹਰ, ਲੱਗ ਜੂ ਦਿਖਣ। ਮੋਟਰ ਬਾਕੀ ਤੁਹਾਨੂੰ ਦੱਸਿਆ ਹੀ ਆਪਾਂ ਚੱਲਦੀ ਆ, ਭਾਣਜੇ ਨੇ ਦਿਖਾਈ ਆ। ਜਿਹੜੇ ਕੱਲ੍ਹ ਮੈਂ ਤਿੰਨ ਕਿਆਰਿਆਂ 'ਚ ਰੇਹ ਪਾ ਗਿਆ ਦੀ, ਕਰੋ ਚੈੱਕ। ਆਹ ਸਾਈਡ ਵਾਲੀ, ਇਹ ਆਪਣੇ ਪਰਲੇ ਦੋ ਤਾਂ ਭਰ ਗਏ, ਜਿਹੜਾ ਆਹ ਤੀਆ ਇਹਨੂੰ ਛੱਡਿਆ ਹੋਇਆ। ਆਹ ਦੇਖੋ ਨੱਕਾ ਮਾਰਿਆ ਹੋਇਆ। ਬਾਕੀ ਚਲੋ ਪਾਣੀ ਟੁੱਟਣ ਜਿਹਦੇ ਕੰਨੀ ਬਚਤ ਰਹੀ ਬਹੁਤ, ਲਾਣੇਦਾਰ ਉਰੀ ਰਿਹਾ 4 ਵਜੇ ਤਾਈਂ ਕੱਲ੍ਹ। ਹੁਣ ਇਹ ਕਿਆਰੇ ਨੂੰ ਛੱਡਿਆ ਹੋਇਆ। ਆਹ ਤਿੰਨ ਚ ਆਪਾਂ ਰੇਹ ਪਾਉਨੇ ਆ। ਬਾਕੀ ਉਹ ਆਉਂਦਾ ਲਾਣੇਦਾਰ ਵੀ ਆ, ਭਾਣਜਾ ਤੇ ਭਲਵਾਨ ਥੈਲਾ ਭਰਨ ਲੱਗੇ ਹੋਏ ਨੇ। ਚਲੋ ਯੂਰੀਆ ਪਾਉਨੇ ਆ, ਤੁਹਾਨੂੰ ਉਹ ਵੀ ਦਿਖਾਉਨੇ ਆ ਫਿਰ ਜਿਵੇਂ ਵੀ, ਨਾਲੇ ਚਾਰ ਚੂਰ ਪੱਟਦੇ ਆ, ਇੱਕ ਅੱਜ ਆਲੂਆਂ ਤੇ ਵੀ ਸਪਰੇਅ ਕਰਨੀ ਆ, ਦਿਖਾਉਨੇ ਆ ਤੁਹਾਨੂੰ। ਇੱਕ ਥੈਲਾ ਯੂਰੀਆ ਦਾ ਪਿਆ ਆਪਣੇ ਕੋਲੇ ਆਹ, ਉਹ ਇੱਕ ਹੋ ਗਿਆ ਖਾਲੀ। ਚਲੋ ਸਾਹ ਚੜ੍ਹ ਗਿਆ ਯਾਰ, ਪਾਉਣ ਲੱਗਦੇ ਆ ਹੁਣ, ਦਿਖਾਉਨੇ ਆ ਤੁਹਾਨੂੰ ਫਿਰ। ਮਿੱਤਰੋ, ਲੱਗੇ ਹੋਏ ਆ ਰੇਹ ਪਾਉਣ, ਇੱਕ ਤਾਂ ਇੱਕ ਥੈਲਾ ਪਾਤਾ।
ਹਾਂ ਹਾਂ।
ਹਾਂ, ਇੱਕ ਥੈਲਾ ਪਾਇਆ ਗਿਆ, ਦੂਏ ਨੂੰ ਲੱਗ ਗਏ। ਇੱਕ ਥੈਲਾ ਪਾਇਆ ਤੁਹਾਨੂੰ ਉੱਥੇ ਮੈਂ ਦੱਸਿਆ ਸੀ ਡੇਢ ਕਿਆਰੇ 'ਚ। ਬਾਕੀ ਅੱਜ ਦਾ ਅਸੀਂ ਦੋ ਜਾਣੇ, ਉੱਦੇ ਦਾ ਮੈਂ ਕੱਲਾ ਸੀ। ਕਾਫੀ ਥੋੜਾ ਜਿਹਾ ਹੁਣ ਤਾਂ ਪਾਤਾ ਸੀ ਨੇ। ਭਾਈ ਤੋਂ ਮਗਰ ਇੱਕ ਝੋਲੀ ਰਹਿ ਗਈ, ਉਹ ਭਲਵਾਨ ਨੇ ਪਾ ਦੇਣੀ ਆ। ਮੈਂ ਪੱਟ ਲੈਣਾ ਜਾ ਕੇ ਚਾਰ। ਕਣਕ ਮੋਟਰ ਆਪਣੀ ਚੱਲਦੀ ਆ, ਇਹ ਕਿਆਰੇ ਅੱਜ ਭਰਨਗੇ, ਦੋ ਹੋਰ ਭਰ ਜਾਣਗੇ ਨਾ।
ਦੋ ਹੋਰ ਭਰ ਜਾਣ।
ਛੇ ਕਿਆਰੇ ਨੇ ਆਪਣੇ, ਦੋ ਕੱਲ੍ਹ ਭਰ ਗਏ, ਦੋ ਅੱਜ ਭਰਨਗੇ, ਦੋ ਆਪਣੇ ਭਰ ਜਾਣਗੇ ਕੱਲ੍ਹ ਨੂੰ। ਭਾਈ ਆਪਣੀ 20 ਬਿੱਘੇ ਦੀ ਸੈਂਚੀ ਸਿਰੇ ਲੱਗ ਜੂ।
ਕਿ ਨਹੀਂ?
8 ਵਜੇ ਲਾਈਟ ਆਉਂਦੀ ਆ, 4 ਵਜੇ ਖਤਮ।
ਕਿੰਨੇ ਵਜੇ?
8 ਵਜੇ ਆਉਂਦੀ ਹੈ, 4 ਵਜੇ ਖਤਮ।
8 ਵਜੇ ਲਾਈਟ ਆ ਜਾਂਦੀ ਉਧਰ, 4 ਵਜੇ ਮਰਦੀ ਆ। ਚੱਲ ਫਿਰ ਵੀ ਕਾਏ ਵਾਲੇ ਦਿਨੇ ਦਿਨੇ ਆ ਜਾਂਦੀ ਆ ਨਾ।
ਹਾਂ।
ਹੋਰ ਯਾਰ, ਰਾਤ ਨੂੰ ਬਹੁਤ ਔਖਾ।
ਰਾਤ ਨੂੰ ਔਖਾ।
ਭਗਵੰਤ ਮਾਨ ਦਾ ਇਹਦਾ ਫਾਇਦਾ, ਇਹਨੇ ਦਿਨੇ ਲਾਈਟ ਦਿੱਤੀ ਆ।
ਹਾਂ, ਭਗਵੰਤ ਮਾਨ ਦਾ।
ਇਹਦੀ ਸਰਕਾਰ ਦਾ ਇੰਨਾ ਦਾ ਫਾਇਦਾ ਰਿਹਾ ਆਪਾਂ ਨੂੰ।
ਵੀ ਲਾਈਟ ਦੇ ਦਿੱਤੀ।
ਲਾਈਟ ਦੇਤੀ, ਹਾਂ। ਨਹੀਂ ਯਾਰ, ਰਾਤ ਨੂੰ ਫਿਰ ਵੀ ਬਹੁਤ ਔਖਾ। ਤਾਂ ਭੈਣ ਚੋ ਟਾਈਮ ਨਹੀਂ ਹੈਗਾ ਰਾਤਾਂ ਦਾ। ਹੁਣ ਆਪਣੇ ਕਿੰਨੀਆਂ ਵਾਰਦਾਤਾਂ ਹੁੰਦੀਆਂ ਨੇ ਚੋਰੀਆਂ ਦੀਆਂ, ਕਿ ਨਹੀਂ? ਆਹ ਹੁਣੀ ਦੇਖ ਲਾ ਆਪਦੇ ਚ ਕਿੰਨੀਆਂ ਮੋਟਰਾਂ ਨੇ ਕੇਬਲਾਂ ਕੂਬਲਾਂ ਲਾਹ ਕੇ ਲੈ ਗਏ।
25 ਸਟਾਰਟਰ ਤਾਂ ਉੱਥੋਂ ਲੈ ਗਏ ਦੋਦੋਂ।
ਕਿੰਨੇ?
25 ਸਟਾਰਟਰ।
ਮਿੱਤਰੋ, 25 ਸਟਾਰਟਰ ਦੇਖ ਲਾ, ਦੋ ਦੋ ਇਕੱਠੇ ਚੋਰੀ ਹੋ ਗਏ ਕਹਿੰਦਾ। ਆਪਣੀ ਮੋਟਰ ਦੀ ਕੇਬਲ ਵੀ ਘੱਟੋ ਘੱਟ ਪਹਿਲਾਂ ਪੰਜ ਛੇ ਵਾਰੀ ਲੈ ਗਏ। ਫਿਰ ਉਦੋਂ ਮੁੜ ਕੇ ਨਾ ਮੈਂ ਤਾਂ 6-7 ਫੁੱਟ ਡੂੰਘੀ ਕਰਕੇ ਦੱਬੀ ਹੋਈ ਆ। ਸੱਤ ਦੀ ਵੀ
ਬਾਵਿਆਂ ਦੀ ਲੈ ਗਏ ਸਾਰੀ ਹੋਈ ਥੱਲੋਂ ਹੀ।
ਹਾਂ।
ਉਹਨਾਂ ਦੀ ਕੱਢੀ ਹੋਈ ਸੀ ਮੋਟਰ ਸਾਰੀ ਕੇਬਲ ਲੈ ਗਏ।
ਬਾਹਰ। ਸਾਰੀ ਲਾ ਵਾਢੇ, ਜਮੀ ਨਹੀਂ ਛੱਡੀ।
ਕੁਛ ਨਹੀਂ ਛੱਡਿਆ, ਦੋਏ ਕੇਬਲਾਂ ਲੈ ਗਏ।
ਮਿੱਤਰੋ, ਅਸਲ ਮੇ ਹੁਣ ਨਸ਼ਾ ਨੁਸ਼ਾ ਹੋ ਗਿਆ ਵੱਧ, ਕਿ ਨਹੀਂ?
ਉਹ ਨਸ਼ਾ ਕਰਦੇ ਨੇ ਲੋਕ।
ਲੋਕ ਕੰਮ ਕਰਦੇ ਨਹੀਂ ਹੈਗੇ, ਨਸ਼ੇ ਕੰਨੀ ਪੂਰਾ ਜ਼ੋਰ ਆ।
ਮੋਬਾਈਲ ਖੋਹ ਕੇ ਲੈ ਜਾਂਦੇ।
ਮੋਬਾਈਲ ਖੋਹ ਕੇ, ਹੁਣ ਤਾਂ ਦੇਖ ਲਓ ਫੋਨ ਵੀ ਕੋਲੇ ਲੱਖ ਲੱਖ ਦੇ ਨੇ ਅਗਲੇ ਦੇ, ਅਗਲਾ ਉਹ ਵੀ ਡਰਦਾ, ਕਿ ਨਹੀਂ? ਰਾਤ ਬਰਾਤੇ ਰਹਿਣ ਦਾ ਟਾਈਮ ਹੈ ਨਹੀਂਗਾ। ਅੱਜ ਕੱਲ ਤਾਂ ਲੋਕ ਦਿਨੇ ਨਹੀਂ ਹੁੰਦੇ ਮੋਟਰਾਂ ਤੇ, ਰਾਤ ਨੂੰ ਕਿੱਥੇ ਹੋਣਗੇ? ਹੋਰ ਇੱਕ ਇਕੱਲੇ ਨੂੰ ਡਰ ਲੱਗਦਾ, ਫਿਰ ਔਖਾ ਹੋ ਜਾਂਦਾ। ਅੱਗੇ ਮਿੱਤਰੋ ਜ਼ਮਾਨਾ ਹੋਰ ਸੀ, ਕਿ ਨਹੀਂ? ਅੱਗੇ ਜਿਵੇਂ ਮਰਜ਼ੀ ਅਸੀਂ ਰਹਿ ਰੂਹ ਪੈਂਦੇ ਸੀ। ਹੁਣ ਐ ਹੁੰਦਾ ਵੀ ਚੱਲ ਦਿਨੇ ਦਿਨੇ ਕੰਮ ਨਿਬੇੜ ਦਈਏ। ਬਾਕੀ ਇੱਕ ਫਾਂਟ ਲਾਤੀ, ਹੁਣ ਲਾਉਣੇ ਉਹ ਕਿਆਰੇ 'ਚ, ਫਿਰ ਇੱਕ ਝੋਲੀ ਰਹਿ ਜੂ। ਆਹ ਵੀ ਉਧਰ ਵੀ ਕਣਕ ਦਿਖਾ ਆਪਣੀ, ਜਿਹਨੂੰ ਪਾਣੀ ਲੱਗਦਾ।
ਠੀਕ।
ਉਹ ਦੋ ਕਿਆਰੇ ਭਰ ਕੇ ਆ, ਇੰਨਾ ਕੁ ਭਰ ਕੇ ਦਿਖਾ ਦੇ ਭਰਾਵਾਂ ਨੂੰ।
ਜਾਨਾ ਜਾਨਾ।
ਵੱਟ ਕੋਲੇ ਰਹਿਣਾ ਮੈਂ ਕਹਾਂ।
ਉਧਰ ਦੋ ਕਿਆਰਿਆਂ ਨੂੰ ਪਾਣੀ ਲਾਤਾ, ਤੁਹਾਨੂੰ ਦਿਖਾਉਣਾ ਜਾ ਕੇ। ਆਹ ਦੇਖੋ ਹੁਣ। ਇੱਧਰ ਆ ਗਵਾਂਢੀਆਂ ਦੀ ਜੀਰੀ ਆ ਕਣਕ, ਇੱਧਰ ਆਪਣੀ ਕਣਕ। ਆਹ ਦੇਖੋ, ਹੁਣ ਤਾਂ ਦਿਖਣ ਲੱਗ ਗਈ। ਇਹ ਥੋੜੇ ਕਰਚੇ ਨੇ, ਉਹਦੇ ਕਰਕੇ ਘੱਟ ਦਿਖਦੀ ਸੀ ਪਹਿਲਾਂ, ਹੁਣ ਤਾਂ ਦਿਖਣ ਲੱਗ ਗਈ। ਹੁਣ ਤਾਂ ਪਾਣੀ ਇੱਕ ਇਹਨੂੰ ਲਾਤਾ, ਆਹ ਦੇਖੋ, ਉਧਰ ਵੀ ਲਾਤਾ। ਆਹ ਦੇਖੋ, ਆਹ ਦੋ ਕਿਆਰੇ ਨੂੰ ਪਾਣੀ ਲਾਤਾ ਆਪਾਂ। ਉਧਰ ਹੁਣ ਉਹ ਰੇਹ ਪਾਉਣ ਲੱਗੇ ਹੋਏ ਆ, ਇਹ ਚ ਵੀ ਰੇਹ ਪਾਤਾ ਤੇ ਉਧਰ ਪਾਉਣ ਲੱਗੇ ਹੋਏ ਨੇ। ਬਸ ਉਧਰ ਦੋ ਕਿਆਰੇ ਨੂੰ ਉਧਰ ਲਾ ਜੂ ਅੱਜ। ਚਲੋ, ਹੁਣ ਆਹ ਕਿਆਰੇ ਨੂੰ ਲੱਗਾ ਪਾਣੀ। ਆਹ ਦੇਖੋ, ਉਹਦੇ ਮੂਹਰੇ ਪਾਣੀ ਪੈਂਦਾ। ਚਲੋ, ਬਾਕੀ ਚੱਲ ਕੇ ਮਿਲਦੇ ਹਾਂ। ਹਾਂ।
ਹਾਂ ਵੀ ਭਰਾਵੋ, ਕਰੋ ਸਾਰੇ ਭਰਾ ਚੈੱਕ, ਆਪਣੇ ਆਲੂ ਵੀ ਵਧੀਆ ਨੇ। ਦੱਸਿਓ ਬਾਕੀ ਨਾ ਸਾਰੇ ਭਰਾ ਦੇਖੋ, ਇਹੋ ਜਿਹੇ ਹੋ ਗਏ। ਬਾਕੀ ਇਹਨਾਂ ਤੇ ਅੱਜ ਮੇਰੀ ਸਪਰੇਅ ਕਰੀ ਨੂੰ ਹੋ ਗਿਆ ਹਫ਼ਤਾ, ਮੈਂ ਤੁਹਾਨੂੰ ਪਿਛਲੀ ਕਲਿੱਪ 'ਚ ਵੀ ਦੱਸਿਆ ਵੀ ਯਾਰ ਮੇਰਾ ਮੈਂ ਤਾਂ ਇਹਨੂੰ ਕਰ ਦਈਏ ਸਪਰੇਅ ਅੱਜ, ਸਪਰੇਅ ਕਰਕੇ ਕੱਲ੍ਹ ਨੂੰ ਪਾ ਦਾਂਗੇ ਰੇਹ, ਪਰਸੋਂ ਲਾ ਦਾਂਗੇ ਪਾਣੀ। ਕਹਿ ਨਹੀਂ, ਨਾਲੇ ਪਰਸੋਂ ਨੂੰ ਆਪਣੀ ਕਣਕ ਕੱਲ੍ਹ ਨੂੰ, ਅੱਜ ਦੋ ਕਿਆਰੇ ਕਣਕ ਦੇ ਆਪਣੇ ਉਹ ਭਰ ਜਾਣਗੇ, ਦੋ ਕੱਲ੍ਹ ਨੂੰ ਭਰ ਜਾਣਗੇ। ਪਰਸੋਂ ਨੂੰ ਆਪਣੀ ਫਿਰ ਮੋਟਰ ਹੋ ਜੂ ਵਿਹਲੀ। ਆ ਤਾਂ ਹਲੇ ਮਿੱਤਰੋ ਇੱਧਰ ਗਿੱਲੇ ਨੇ, ਮੇਰਾ ਦੇਖਦਾ ਮੈਂ ਸਪਰੇਅ ਵੀ ਸ਼ਾਇਦ ਕੱਲ੍ਹ ਨੂੰ ਮਾਰਾਂ ਫਿਰ। ਚਲੋ ਦੱਸਦਾ ਸਾਰੇ ਭਰਾਵਾਂ ਨੂੰ ਜਿਵੇਂ ਵੀ ਕਰਦੇ ਆ। ਬਾਕੀ ਜਰਾ ਪਾਣੀ ਬੰਦ ਕਰਨਾ, ਕੱਲ੍ਹ ਦਾ ਡੈਡੀ ਮੰਨਦਾ ਨਹੀਂ ਹੈਗਾ। ਕਰੋ ਚੈੱਕ, ਉਰੇ ਤੱਕ ਆ ਗਿਆ। ਥੋੜਾ ਥੋੜਾ ਪਾਣੀ ਮੋਟਰ ਦੇਣਾ, ਹੋਰ ਕਿਤੇ ਕਿਆਰੀ 'ਚ ਨਾ ਪਾਣੀ ਵਗ ਜੇ। ਚਲੋ ਜਿਹੜਾ ਇਹਨੂੰ ਤਾਂ ਲਾਇਆ, ਇਹਨੂੰ ਲਾਇਆ ਮਿੱਤਰੋ ਆਪਾਂ ਨੇ ਪਾਣੀ 23-24 ਤਰੀਕ ਨੂੰ। ਹਾਂ, ਮੇਰਾ ਮੈਂ ਦੇਖ ਕੇ ਦੱਸਦਾ ਕੋਈ ਨਾ ਵੀ ਕਿੰਨੀ ਤਰੀਕ ਨੂੰ ਲਾਇਆ ਸੀ। ਮੈਂ ਕਲਿੱਪ ਬਲੌਗ ਆਪਾਂ ਪਾਇਆ ਹੋਇਆ ਨਾ ਇਹਦਾ, ਇਹ ਵੀ ਸੌਖਾ ਹੋ ਜਾਂਦਾ ਬਲੌਗ ਪਾਏ ਦਾ। ਬਾਕੀ ਦੱਸਿਓ ਸਾਰੇ ਭਰਾ ਹਨਾ, ਵਧੀਆ ਲੋਟ ਨੇ। ਹਲੇ ਤਾਂ ਯਾਰ ਮੈਨੂੰ ਗਿੱਲੇ ਲੱਗਦੇ ਨੇ। ਹਲੇ ਤਾਂ ਥੋੜੇ ਜਿਹੇ ਗਿੱਲੇ ਲੱਗਦੇ ਨੇ। ਉਹ ਗਾਹਾਂ ਵਾਲਾ ਪੱਟਾ ਦੇਖ ਕੇ ਆਉਣੇ ਆ ਵੀ ਉਹ ਕਿਵੇਂ ਆ, ਤੁਹਾਨੂੰ ਉਹ ਵੀ ਦਿਖਾਉਣਾ। ਬਾਕੀ ਦੱਸਿਓ ਭਰਾ ਜਿਹੜੇ ਦੇਖਦੇ ਨੇ ਵੀ ਮਿੱਤਰੋ, ਹਲੇ ਕਿਤੇ ਕਿਤੇ ਤਾਂ ਨਾ ਜਿਹੜੀ ਵੱਟ 'ਚ ਹੈ ਨਹੀਂ, ਉੱਥੇ ਹਰਾ ਹੁੰਦਾ ਆਲੂ, ਯਾਨੀ ਕਿ ਅਸਲੀ ਤਾਂ ਤੀਜੇ ਪਾਣੀ ਨਹੀਂ ਬਾਹਰ ਨਿਕਲੇ ਨੇ। ਚਲੋ ਤੁਹਾਨੂੰ ਅੱਗੇ ਵਾਲਾ ਪੱਟਾ ਵੀ ਦਿਖਾ ਕੇ ਲੈ ਕੇ ਆਉਣਾ। ਚਲੋ ਮਿੱਤਰੋ, ਇਹ ਆਪਣੀ ਦੂਈ ਪੱਟੀ ਆ ਜਿਹੜੀ ਆਪਾਂ ਟੁੱਟਵੀਂ ਟੁੱਟਵੀਂ ਕਰਕੇ ਭਰਦੇ ਹੁੰਨੇ ਆ। ਪਹਿਲਾਂ ਤਾਂ ਥੋੜੇ ਜਿਹੇ ਆਲੂ ਆਪਣੇ ਹੋ ਗਏ ਸੀ ਪੀਲੇ ਜਿਹੇ, ਮੈਨੂੰ ਥੋੜਾ ਜਿਹਾ ਲੱਗ ਗਿਆ ਤੀ, ਪਰ ਹਨਾ ਹੁਣ ਹਰੇ ਨੇ ਵਧੀਆ। ਜਿਵੇਂ ਆਹ ਦੇ ਆਹ ਬੂਝਾ ਨਹੀਂ ਜਿਵੇਂ ਐ ਹੋਇਆ ਪਿਆ, ਆਹ ਦੇਖੋ ਆਹ ਪੱਤਾ, ਪਹਿਲਾਂ ਕੋਈ ਕੋਈ ਪੱਤਾ ਐਵੇਂ ਹੋ ਗਿਆ ਸੀ, ਜਿਵੇਂ ਆਹ ਦੇਖੋ ਆਹ ਬੂਝਾ ਹਰਾ, ਤੀਜਾ ਪਾਣੀ ਲੱਗੇ ਤੇ ਨਿਕਲਦੇ ਨੇ। ਬਾਕੀ ਦੇਖੋ ਇੱਕਦਮ ਪੂਰੀ ਗਰੋਥ ਵਧੀਆ ਹਰੇ ਨੇ। ਇੱਕ ਜੇ ਕੋਈ ਮੇਰਾ ਭਰਾ ਦੇਖਦਾ, ਇਹਨੂੰ ਪਾਣੀ ਦੱਸਿਓ ਯਾਰ, ਹਫ਼ਤੇ ਮਗਰੋਂ ਵੀ ਠੀਕ ਰਹਿੰਦਾ ਹਨਾ। ਹੁਣ ਇਹਨਾਂ ਨੂੰ ਲਾਇਆ ਆਪਾਂ ਨੇ ਪਾਣੀ ਇੱਕ ਤੇ ਮੰਨੋ 24 ਤਰੀਕ ਨੂੰ, ਉਹਨੂੰ 25 ਤਰੀਕ ਨੂੰ, ਇਹਨੂੰ 24 ਤਰੀਕ ਨੂੰ, ਐ ਲਾਇਆ ਹੋਇਆ ਵੀ ਹਫ਼ਤੇ ਮਗਰੋਂ ਫੇਰ ਮੋੜਦੀ। ਹਲੇ ਤਾਂ ਮਿੱਤਰੋ ਮੈਨੂੰ ਗਿੱਲੇ ਲੱਗਦੇ ਨੇ। ਬਾਕੀ ਇਹਨਾਂ ਨੂੰ ਥੋੜੇ ਜਿਹੇ ਦੁਪਹਿਰੇ ਆ ਕੇ ਦੇਖਦੇ ਆ, ਨਾਲੇ ਦਵਾਈ ਦਵੂਈ ਲੈ ਕੇ ਆਉਣੇ ਆ, ਫਿਰ ਇਹ ਤੇ ਸਪਰੇਅ ਮਾਰੂ ਕੱਲ੍ਹ ਨੂੰ, ਅਗਲੇ ਦਿਨ ਪਾ ਦਾਂਗੇ ਰੇਹ, 2 ਦਿਨ। ਇਹ ਕੱਲ੍ਹ ਤੋਂ ਅਗਲੇ ਦਿਨ ਤਾਂ ਭਰਨੇ ਪੈਣਗੇ ਆਪਾਂ ਨੂੰ। ਚਲੋ ਦੇਖਦੇ ਆ, ਦੱਸਦਾ ਤੁਹਾਨੂੰ ਜਿਵੇਂ ਵੀ ਕਰਦੇ ਆ। ਮਿੱਤਰੋ ਕਰੋ ਚੈੱਕ, ਚਾਰ ਆਪਾਂ ਨੇ ਪੱਟ ਲਿਆ, ਇਹ ਦੋਏ ਲੜਨ ਲੱਗੇ ਹੋਏ ਨੇ। ਬਾਕੀ ਆਪਣਾ ਖਾਲ ਇੱਧਰ ਚੱਲਦਾ ਦੇਖ ਲਓ। ਡੈਡੀ ਨੇ ਮਾੜਾ ਜਿਹਾ ਜਾਣਾ ਕੰਮ, ਫਿਰ ਮੈਂ ਆ ਕੇ ਭਰਦਾ। ਚੱਲਦੀ ਆਪਣੀ ਮੋਟਰ, ਤੁਹਾਨੂੰ ਆਲੂਆਂ ਨੂੰ ਪਹਿਲਾਂ ਦਿਖਾਇਆ, ਹੁਣ ਚੱਲਦੇ ਆਪਾਂ ਪਿੰਡ। ਪਿੰਡ ਚੱਲ ਕੇ ਚਲੋ ਤੁਹਾਨੂੰ ਦੱਸਦਾ। ਠੀਕ ਆ। ਹਾਂ ਵੀ ਮਿੱਤਰੋ, ਆ ਗਏ ਖੇਤ ਆ, ਫੇਰ ਲਵਾਤੀ ਹਾਜ਼ਰੀ, ਰੋਟੀ ਪਾਣੀ ਖਾਇਆ। ਡੈਡੀ ਨੂੰ ਮੈਂ ਭੇਜਤਾ, ਉਹ ਮੈਂ ਕਲਿੱਪ ਲਈ ਨਹੀਂ, ਉਹ ਹੁਣੀ ਵਗ ਗਿਆ ਪਿੰਡ ਨੂੰ। ਹੁਣ ਮੈਂ ਕਿਹਾ ਉਹਨਾਂ ਨੇ ਜਾਣਾ ਸੀ, ਤੁਹਾਨੂੰ ਮੈਂ ਦੱਸਿਆ ਆ, ਮਾਤਾ ਨੇ ਮਾੜੀ ਜਿਹੀ ਦਵਾਈ ਉਹ ਕਰਦੇ ਸੀ, ਉੱਥੇ ਮਾੜਾ ਟੈਸਟ ਜੇ ਫੜ ਕੇ ਲੈ ਕੇ ਆਉਣੇ ਜਿਹੜੇ ਕੱਲ੍ਹ ਦੇ ਕੇ ਆਏ ਸੀਗੇ। ਚਲੋ ਉਹਨਾਂ ਉਹ ਜਦ ਆ ਗਿਆ ਮੁੜ ਕੇ ਮੈਂ ਫੇਰ ਜਾਥੀ, ਮੈਂ ਕਿਹਾ ਚਲੋ ਉਰੇ ਮੈਂ ਮੋਟਰ ਤੇ ਹੈਗਾ, ਤੁਸੀਂ ਜਾ ਆਓ। ਉਹ ਹੁਣ ਉੱਧਰ ਨੂੰ ਗਏ ਹੋਏ ਨੇ, ਭਾਣਜੇ ਨੂੰ ਵੀ ਉਹ ਜਾਣ ਲੱਗੇ ਉੱਥੇ ਤਾਰ ਦੇਣਗੇ। ਫਿਰ ਮਿੱਤਰੋ ਆਪਾਂ ਜਦ ਮੈਂ ਹੁਣ ਪਤਾ ਪੁਤਾ ਕਰ ਲੂੰ ਜਾਂ ਫਿਰ ਮੋਟਰਸਾਈਕਲ ਜਿਵੇਂ ਕੋਈ ਲੋਟ ਲੱਗੂ ਫਿਰ ਦੇਖ ਕੇ ਲੈ ਲਾਂਗੇ।
ਪਾਣੀ ਆਪਣਾ ਉਹ ਕਿਆਰਾ ਭਰ ਗਿਆ ਜਿਹਨੂੰ ਆਪਣਾ ਛੱਡਿਆ ਹੋਇਆ ਸੀਗਾ ਪਹਿਲਾਂ। ਡੈਡੀ ਦੂਏ ਕਿਆਰੇ ਨੂੰ ਨੱਕਾ ਮਾਰ ਗਿਆ। ਬਾਕੀ ਤੁਹਾਨੂੰ ਮੈਂ ਪਿਛਲੇ ਵਲੌਗ 'ਚ ਵੀ ਆ ਖਾਲ ਜਿਹਾ ਦਿਖਾਇਆ, ਕਰ ਲਓ ਚੈੱਕ ਕਿਵੇਂ ਜਾਂਦਾ, ਪੂਰਾ ਡੀਲੋ ਡੀਲ ਹੋਇਆ। ਚਲੋ ਹਲੇ ਤੱਕ ਤਾਂ ਯਾਨੀ ਕਿ ਟੁੱਟਣ ਦਿੱਤਾ ਨਹੀਂ ਵਾਹਿਗੁਰੂ ਦੀ ਕਿਰਪਾ ਦੇ ਨਾਲ, ਇੰਨਾ ਜ਼ੋਰ ਆ। ਯਾਨੀ ਕਿ ਮੋਟਰ ਚੱਲਦੀ, ਇੱਕ ਬੰਦਾ ਉਰੀ ਯਾਨੀ ਕਿ ਪੱਕਾ ਹੀ ਆਇਆ ਨਹੀਂ ਹੈਗਾ ਵੀ ਕੋਈ ਆਟੋਮੈਟਿਕ ਲਾ ਕੇ ਘਰੇ ਵਗ ਗਏ। ਜੇ ਉਵੇਂ ਮਿੱਤਰੋ ਘਰੇ ਜਾਈਏ ਫੇਰ ਨਹੀਂ ਸੇਂਜੀ ਭਰਦੀ, ਉਹ ਵੀ ਫਿਰ ਤਾਂ ਖਾਲ ਮਾਗਰੀ ਟੁੱਟ ਜੂ। ਚਲੋ ਦੇਖਦਾ, ਗੇੜਾ ਮਾਰਦਾ, ਤੁਹਾਨੂੰ ਦਿਖਾਉਣਾ ਚੱਲ ਕੇ। ਜਿਹੜੇ ਕਿਆਰੇ ਨੂੰ ਸੁਬਾਹ ਪਾਣੀ ਛੱਡਿਆ ਸੀ, ਉਹ ਆਪਣਾ ਇੱਕ ਭਰ ਗਿਆ। ਇਹ ਮਿੱਤਰੋ ਲਾਈਟ ਆਉਂਦੀ ਆ, ਤੁਹਾਨੂੰ ਦੱਸਿਆ ਹੀ ਆ ਪਹਿਲਾਂ ਸੀ ਗੱਲਾਂ ਕਰਦੇ ਸੀ, ਰੇਹ ਪਾਉਂਦੇ ਸੀ। 8 ਵਜੇ ਆ ਕੇ ਆਪਣੀ 4 ਵਜੇ ਆ ਕੇ ਮਰ ਜਾਂਦੀ ਆ, ਦੋ ਕਿਆਰੀ ਭਰਦੀ ਆ। ਆਪਣੇ ਪਾਸ ਤਿੰਨ ਤਿੰਨ ਵਿੱਘਿਆਂ ਦਾ ਕਿਆਰਾ, ਕਿਆਰਾ ਹਾਂ 6 ਵਿੱਘੇ ਤਾਂ ਜਿਵੇਂ ਰੋਜ਼ ਵਾਂਗੂ ਭਰਿਆ ਜਾਂਦਾ। ਹੁਣ ਕੱਲ੍ਹ ਨੂੰ ਦੋ ਭਰ ਕੇ, ਤਾਂ ਹੀ ਤਾਂ ਮੈਂ ਅੱਜ ਆਲੂਆਂ ਤੇ ਸਪਰੇਅ ਨਹੀਂ ਕਰੀ, ਕੱਲ੍ਹ ਨੂੰ ਕਰਾਂਗੇ ਸਪਰੇਅ ਵੀ। ਵੀ ਫਿਰ ਚੱਲ ਇੱਧਰੋਂ ਜਦ ਨੂੰ ਕਣਕ ਦੀ ਸੇਂਜੀ ਮੁੱਕ ਜੂ, ਫਿਰ ਇਕੱਲੇ ਆਲੂ ਭਰਨੇ ਰਹਿ ਜਾਣਗੇ ਉੱਧਰ। ਨਹੀਂ ਫਿਰ ਐਂ ਦੀ ਵਿੱਚ ਕਣਕ ਨੂੰ ਮੋਟਰ ਬੰਦ ਕਰਨੀ ਪੈਂਦੀ। ਮੈਂ ਤਾਂ ਕਰਕੇ ਮੈਂ ਕਿਹਾ ਚੱਲ ਇੱਕ ਦਿਨ ਲੇਟ ਸਹੀ, ਨਾਲੇ ਹਲੇ ਆਲੂ ਥੋੜ੍ਹੇ ਜਿਹੇ ਗਿੱਲੇ ਹੀ ਨੇ, ਤੁਹਾਨੂੰ ਮੈਂ ਤੜਕੇ ਦਿਖਾਏ ਨੇ। ਚਲੋ ਮਾਰ ਲਾਂ ਗੇੜਾ, ਤੁਹਾਨੂੰ ਫਿਰ ਦਿਖਾਉਣਾ। ਕਰੋ ਮਿੱਤਰੋ ਚੈੱਕ, ਆਪਣਾ ਕਿਆਰਾ ਤਾਂ ਭਰ ਗਿਆ। ਹਾਂ ਭਰ ਗਿਆ, ਇਹਦਾ ਮਾੜਾ ਜਿਹਾ ਸਿਰਿਓਂ ਮੈਂ ਕਿਹਾ ਵੱਟ ਤੋੜਦਾ ਵੀ ਜਿਹੜਾ ਵਾਧੂ ਆ ਪਾਣੀ ਸਾਰਾ ਨਿਕਲ ਜੂ। ਇਹ ਮਿੱਤਰੋ ਲਵਾਂ ਥੋੜ੍ਹੀ ਜਿਹੀ ਵੱਧ ਕਰਕੇ ਕਿਆਰੇ ਤਾਂ ਆਪਣੇ ਪੱਧਰ ਹੀ ਭਰਦੇ ਨੇ, ਫਿਰ ਪਹਿਲਾਂ ਉਹ ਕਰ ਦਈਦਾ ਬੰਦ। ਇਹ ਮੈਨੂੰ ਲੱਗਦਾ ਲਾਣੇਦਾਰ ਵਗ ਗਿਆ ਜਦ ਨੂੰ। ਹਾਂ, ਆਪਾਂ ਉਹ ਦੀ ਖਾਮਨੀ ਇੱਥੇ ਭਲਵਾਨ ਚੱਲ ਇਹਦਾ ਕੋਈ ਨਾ ਵੱਟ ਤੋੜ ਦੇਣਾ, ਨਿਕਲ ਜੂ ਪਾਣੀ। ਚਲੋ ਬਾਕੀ ਮੈਂ ਉਧਰ ਖਾਲ ਤੇ ਗੇੜਾ ਮਾਰ ਲਿਆ। ਬਾਕੀ ਆਪਣੇ ਲਵੇ ਨਾ ਗਵਾਂਢੀ, ਦਿਖਾਵਾਂ ਤੁਹਾਨੂੰ ਜ਼ੂਮ ਕਰਕੇ। ਆਹ ਦੇਖੋ, ਇਹ ਲੱਗੇ ਹੋਏ ਨੇ ਤਰਫਾਲੀ ਫੇਰਨੇ, ਕਹਿੰਦਾ ਮੈਂ ਤਰਫਾਲੀ ਫੇਰ ਕੇ ਪਾਣੀ ਲਾਉਂਗਾ। ਚਲੋ ਜਿਵੇਂ ਜਿਵੇਂ ਅਗਲੇ ਦੀ ਸੋਚ ਆ, ਉਹ ਤਰਫਾਲੀ ਫੇਰ ਕੇ ਮਿੱਤਰੋ ਦੱਸਿਓ ਭਰਾ ਸਹਿਮਤ ਨੇ, ਉਹ ਨਜ਼ਾਰਾ ਆ ਜੂ। ਕਣਕ ਵੀ ਦੇਖਿਓ ਪਾੜਦੀ ਆਊ ਕਿ ਨਹੀਂ। ਚਲੋ ਠੀਕ ਆ, ਹੁਣ ਮੈਂ ਮਾੜਾ ਜਿਹਾ ਵੱਟ ਤੋੜਦਾ ਇੱਥੋਂ, ਫੇਰ ਮਿਲਦਾ ਤੁਹਾਨੂੰ। ਹਾਂ ਵੀ ਮਿੱਤਰੋ, ਟਾਈਮ ਹੋ ਗਿਆ 1:30 ਵਜੇ ਦਾ। ਜਦਾਂ ਮੈਂ ਉਰੇ ਮੋਟਰ ਤੇ ਆ, ਮੈਂ ਕਿਹਾ ਚੱਲ ਕੀ ਵਲੌਗ ਬਣਾਵਾਂਗੇ। ਕਰੋ ਚੈੱਕ, ਮੋਟਰ ਆਪਣੀ ਚੱਲੀ ਜਾਂਦੀ ਆ। ਕਿਆਰਾ ਦੇਖਣ ਚੱਲਦੇ ਆ। ਖਾਲ ਹਲੇ ਤਾਂ ਰੱਬ ਦੀ ਕਿਰਪਾ ਦੇ ਨਾਲ ਆਪਣਾ ਚੱਲਦਾ ਲੋਟ। ਬਾਕੀ ਆਪਾਂ ਨਾ ਜਾ ਕੇ ਮਾੜਾ ਜਿਹਾ ਧੂਰੀ ਵੀ ਆਉਣਾ ਯਾਰ, ਚਾਚੇ ਦੇ ਮੁੰਡੇ ਨੇ ਕਰਾਉਣਾ ਬੋਰ, ਉੱਥੋਂ ਬੋਰ ਦਾ ਸਮਾਨ ਜਿਹਾ ਲੈ ਕੇ ਆਉਣਾ। ਉਹ ਵੀ ਹੁਣ ਡੈਡੀ ਹੋਣੀ ਉਧਰ ਨੂੰ ਗਏ ਹੋਏ ਨੇ, ਮੋਟਰ ਮੈਂ ਛੱਡ ਕੇ ਜਾ ਨਹੀਂ ਸਕਦਾ, ਹਲੇ ਤਾਂ ਉਹਨੂੰ ਜਵਾਬ ਦਿੱਤਾ। ਚਲੋ ਜੇ ਗਿਆ ਤੁਹਾਨੂੰ ਦੱਸਾਂਗੇ। ਹਲੇ ਜਦ ਨੂੰ ਉਹ ਤਾਂ ਗਿਆ ਹੋਇਆ, ਤੁਹਾਨੂੰ ਗਾਹਾਂ ਚੱਲ ਕੇ ਦਿਖਾਉਣਾ ਕਿਆਰਾ। ਮੈਂ ਆਇਆ ਸੀ ਮੋਟਰ ਤੇ ਲਗਭਗ 11:30 ਵਜੇ ਦੇ ਗੇੜ 'ਚ, ਹਾਂ 12 ਕੁ ਵਜੇ ਦੇ ਗੇੜ 'ਚ। ਇੱਕ ਹਾਂ ਲਵੇ ਲੱਗਣ ਵਾਲਾ ਹੋਊਗਾ 3 ਵਿੱਘਿਆਂ ਦਾ ਕਿਆਰਾ, ਤੁਹਾਨੂੰ ਮੈਂ ਆਪਣਾ ਪਹਿਲਾਂ ਵੀ ਦੱਸਿਆ।
ਹੋਰ ਯਾਰ ਚਲੋ ਨਿਬੇੜਦੇ ਆ ਕੰਮ ਕਰ ਲਈਏ। ਇਹਦੇ ਮਿੱਤਰੋ ਰਹਿ ਜਾਣਗੇ ਆਪਣੇ ਕੱਲ੍ਹ ਨੂੰ ਦੋ ਕਿਆਰੇ। ਕੱਲ੍ਹ ਨੂੰ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਦੋ ਕਿਆਰੇ ਭਰ ਕੇ ਫੇਰ ਆਪਾਂ ਹੋ ਜਾਣਾ ਆਲੂਆਂ ਕੰਨੀ। ਇੱਕ ਮਿੱਤਰੋ ਗਾਹਾਂ ਨੂੰ ਨਾ ਆਪਾਂ ਨੇ ਆਲੂਆਂ ਦਾ ਲੈਣਾ ਬੀਜ ਵਧੀਆ, ਆਪਾਂ ਨੇ ਲਾਉਣੇ ਨੇ ਆਲੂਆਂ ਦੇ ਗਾਹਾਂ ਨੂੰ 7 ਕਿੱਲੇ, ਠੀਕ ਆ। ਜੇ ਮੇਰਾ ਭਰਾ ਹਨਾ ਕੋਈ ਵਧੀਆ ਆਪਾਂ ਨੂੰ ਬੀਜ ਦੇ ਸਕਦਾ ਤਾਂ ਆਪਣੇ ਨਾਲ ਕੋਈ ਜ਼ਰੂਰ ਕੰਟੈਕਟ ਕਰਿਓ ਹਨਾ। ਜਾਂ ਤਾਂ ਮੈਨੂੰ ਜਿਵੇਂ ਕਮੈਂਟ ਕਰ ਦਿਓ ਵੀਰ ਬਣ ਕੇ। ਐ ਯਾਰ ਕੋਈ ਮਜ਼ਾਕ ਵਾਲੀ ਗੱਲ ਨਹੀਂ, ਨਹੀਂ ਊਂ ਤਾਂ ਪਰ ਬੀਜ ਤਾਂ ਆਪਣੇ ਕੋਲੇ ਵੀ ਹੈਗੇ, ਇਹਦਾ ਵੀ ਰੱਖ ਸਕਦੇ ਆ। ਬਾਕੀ ਪਤਾ ਤਾਂ ਊਂ ਆਪਾਂ ਵੀ ਕਰਾਂਗੇ, ਜੇ ਭਰਾ ਕਿਸੇ ਕੋਲੇ ਹੈਗਾ ਨਾ ਵੀ ਹਾਂ ਆਪਾਂ 7 ਕਿੱਲਿਆਂ ਦੇ ਹਿਸਾਬ ਨਾਲ, ਕੋਈ ਨਾ ਆਪਾਂ ਨੂੰ ਦੱਸਿਓ ਜ਼ਰੂਰ ਹਨਾ। ਫਿਰ ਆਪਾਂ ਗਾਹਾਂ ਨੂੰ ਮਿੱਤਰੋ ਬਸ ਇਹ ਪਲੈਨਿੰਗ ਆ ਵੀ ਖਾਣ ਜੋਗੀ ਕਣਕ ਬੀਜਣੀ ਆ 10 ਵਿੱਘੇ ਤੋਂ। ਬਾਕੀ ਇੱਕ ਵਾਰੀ ਝੋਕਾ ਦੇਖਣਾ ਨਹੀਂ, ਇਹ ਪਾਰ ਨਹੀਂ ਉਹ ਪਾਰ, ਉਹ ਦੱਸਾਂਗੇ ਤੁਹਾਨੂੰ। ਬਾਕੀ ਚਲੋ ਜਾ ਕੇ ਕਿਆਰਾ ਦੇਖਦਾ, ਤੁਹਾਨੂੰ ਦਿਖਾਉਣਾ। ਮਿੱਤਰੋ ਕਰੋ ਚੈੱਕ, ਆਪਣਾ ਪਾਣੀ ਟੁੱਟ ਗਿਆ ਸੀ, ਭਰਿਆ ਤਾਂ ਖੂੰਜਾ ਕੀ ਆ ਮਾੜਾ ਜਿਹਾ ਇੰਨਾ ਕੁ। ਚੱਲ ਇਹ ਕਿਆਰਾ ਕੱਲ੍ਹ ਨੂੰ ਭਰਨਾ, ਕੋਈ ਐਂ ਤਾਂ ਕੋਈ ਚੱਕਰ ਨਹੀਂ, ਭਰ ਗਿਆ ਨੱਕਾ ਤੇ ਚੱਜ ਵੀ ਮਾਰਾਂਗੇ। ਹਲੇ ਮੈਂ ਹੁਣ ਦੇਖ ਕੇ ਗਿਆ ਸੀਗਾ 2 ਮਿੰਟਾਂ 'ਚ ਬਸ। ਚਲੋ ਇਹ ਕਿਆਰਾ ਆਪਣਾ ਦੇਖਦੇ ਆਂ ਵੀ ਕਿੰਨਾ ਕੁ ਭਰ ਗਿਆ। ਉਹ ਮਿੱਤਰੋ ਪਰਾਲੀ ਦੇ ਇਹ ਫਾਇਦਾ ਹੈਗਾ, ਜ਼ਿਆਦਾ ਆਪਣਾ ਆਪਾਂ ਨੱਕਾ ਮਾਰ ਕੇ ਹਟਦੇ ਆਂ ਜਦੀ ਜਾਂ ਕਿਆਰਾ, ਐਂ ਪਤਾ ਲੱਗਦਾ ਵੀ ਪਾਣੀ ਹੈ ਨਹੀਂ ਖੱਤੇ 'ਚ। ਇਹ ਵੀ ਪਾਣੀ ਥੋੜ੍ਹਾ ਜਿਹਾ ਖੱਤਾ ਛੇਤੀ ਖਾ ਲੈਂਦਾ, ਇਹ ਫਾਇਦਾ। ਬਾਕੀ ਦੱਸਿਓ ਭਰਾ, ਜਿਹੜੀ ਆਪਣੀ ਕਣਕ ਵਿੱਚ ਹਰੀ ਨਹੀਂ ਹੋਈ, ਇਹ ਹੋ ਆਊਗੀ ਹੁਣ ਆਹ ਕਰੇ ਤੇ। ਇੱਕ ਮੇਰਾ ਸਲਾਹ ਦੇਖਦਾ ਜੀ ਵੀ ਮੈਟਰੀ ਪਾ ਦਈਏ। ਕਿਆਰਾ ਮਿੱਤਰੋ ਕਰੋ ਚੈੱਕ, ਆਪਣਾ ਲਵੇ ਲੱਗ ਗਿਆ। ਮੈਨੂੰ ਮਾੜੀ ਜਿਹੀ ਪੈਂਟ ਵੀ ਤਾਂ ਚੱਕ ਲੈਣ ਦੋ, 1 ਮਿੰਟ ਫੇਰ ਮਿਲਦੇ ਆ। ਕਰੋ ਮਿੱਤਰੋ ਚੈੱਕ, ਇੰਨਾ ਕੁ ਰਹਿ ਗਿਆ ਸਿਰਿਓਂ, ਬਸ ਭਰ ਜੂ 1.5 ਕੁ ਘੰਟੇ ਜਾਂ ਜਦ ਨੂੰ 4 ਵਜੇ ਲਾਈਟ ਮਾਰਨੀ, ਇਹੀ ਕਿਆਰਾ ਭਰੂ ਆਪਣਾ ਪੂਰਾ। ਚਲੋ ਇਹ ਬੰਨੇ ਲੱਗ ਗਿਆ, ਫਿਰ ਕੱਲ੍ਹ ਨੂੰ ਇਹ 'ਚ ਇਹੀ ਕਿਆਰੇ 'ਚ ਛੱਡਣਾ ਔਖਾ ਨਹੀਂ, ਫਿਰ ਸਿਰਿਓਂ ਤੋੜ ਕੇ ਭਰਨਾ ਪਊਗਾ। ਕਰੋ ਚੈੱਕ। ਬਾਕੀ ਅੱਜ ਤਾਂ ਆਲੇ ਦੁਆਲੇ ਮੋਟਰਾਂ ਤੇ ਫੁੱਲ ਰੌਣਕ ਲੱਗੀ ਹੋਈ ਆ। ਬਾਕੀ ਜਿਹੜੇ ਕਿਆਰੇ ਦੀ ਵੱਟ ਤੋੜ ਕੇ ਗਿਆ ਤੇ ਜਿਹੜਾ ਆਪਣਾ ਕਿਆਰਾ ਪਹਿਲਾਂ ਭਰਿਆ, ਮੈਂ ਤੁਹਾਨੂੰ ਉਹ ਵੀ ਦਿਖਾਉਣਾ ਵੀ ਪਾਣੀ ਕਿੰਨਾ ਕੁ ਖਾ ਗਿਆ। ਬਾਕੀ ਹੁਣ ਇਹਦੇ ਇੱਥੇ ਸਿਰਹਾਣੇ ਹੀ ਖੜੂੰਗਾ, ਹੁਣ ਨਹੀਂ ਮੋਟਰ ਤੇ ਜਾਂਦਾ, ਫੇਰ ਨਹੀਂ ਟੁੱਟਣ ਦਿੰਦੇ, ਕਿਉਂ ਇਹ ਕੰਨੀ ਕੰਨੀ ਵਾਲਾ ਕਿਆਰਾ ਥੋੜ੍ਹਾ ਜਿਹਾ ਬੰਨੇ ਲਾਉਣਾ ਔਖਾ ਹੁੰਦਾ। ਗਬਲੇ ਤਾਂ ਆਪਣੇ ਲੋਡ ਭਰ ਜਾਂਦੇ ਨੇ, ਉਹਨਾਂ ਦਾ ਤਾਂ ਕੋਈ ਚੱਕਰ ਨਹੀਂ ਹੈਗਾ। ਚਲੋ ਦਿਖਾਉਣਾ ਤੁਹਾਨੂੰ। ਕਰੋ ਮਿੱਤਰੋ ਚੈੱਕ, ਇੰਨਾ ਕੁ ਪਾਣੀ ਰਹਿ ਗਿਆ ਇਹਦੀ। ਮੈਂ ਉਹ ਸਿਰਿਓਂ ਵੱਟ ਵੀ ਤੋੜੀ ਹੋਈ ਆ, ਜਿਹੜਾ ਮਾੜਾ ਮੋਟਾ ਨਿਕਲ ਜੂਗਾ, ਯਾਨੀ ਕਿ ਇਹ 'ਚ ਕੱਲ੍ਹ ਤੱਕ ਪਾਣੀ ਦਿਖਣਾ ਨਹੀਂ ਹੈਗਾ। ਜਿਹੜੇ ਆਪਾਂ ਕੱਲ੍ਹ ਭਰੀ ਆ ਉਹ ਪਰਲੇ ਦੋ ਕਿਆਰੇ ਦਿਖਾਵਾਂ ਤੁਹਾਨੂੰ ਜ਼ੂਮ ਕਰਕੇ। ਜਿਹੜੇ ਆ ਦੋ ਕਿਆਰੇ ਨੇ, ਇਹਨਾਂ 'ਚ ਦੇਖੋ ਪਾਣੀ ਦੀ ਟਿੱਪ ਨਹੀਂ ਹੈਗੀ। ਨਾਲੇ ਕੱਲ੍ਹ ਹੱਥ ਨੇ 4 ਵਜੇ ਮੋਟਰ ਬੰਦ ਕਰੀ ਆ, ਤਾਂ ਕਰਕੇ ਚਲੋ ਕਣਕ ਥੋੜ੍ਹੀ ਜਿਹੀ ਲਾਂਜੀ ਨਹੀਂ ਜਾਂਦੀ। ਇੱਕ ਮੈਂ ਤਾਂ ਹੀ ਐਤਕੀ ਕੱਲਾ ਕੱਲਾ ਕਿਆਰਾ ਭਰਦਾ ਮਿੱਤਰੋ, ਵੀ ਥੋੜ੍ਹਾ ਜਿਹਾ ਪਾਣੀ ਸਪੀਡ ਨਾਲ ਕਿਆਰੇ 'ਚ ਛੇਤੀ ਫਿਰ ਜਾਂਦਾ, ਨਹੀਂ ਦੋ ਦੋ ਕਿਆਰਿਆਂ ਨੂੰ ਛੱਡ ਕੇ ਫਿਰ ਤਾਂ ਖਾਲ ਦੀ ਕੋਈ ਟੈਨਸ਼ਨ ਹੀ ਨਹੀਂ ਹੈਗੀ ਤੀ ਹਨਾ, ਨਾ ਟੁੱਟੇ ਨਾ ਵਾਸਤਾ।
ਕੱਲਾ ਕੱਲਾ ਕਿਆਰਾ ਭਰਦਾ ਕਰਕੇ ਥੋੜਾ ਜਿਹਾ ਉਹ ਆ। ਚਲੋ ਆਹ ਇੱਕ ਕਿਆਰੇ ਦੀ ਔਖਾ ਕਰਦੇ ਆ, ਇਹਨੂੰ ਵੀ ਲਾ ਦੇਣੇ ਆ ਬੰਨੇ। ਕੱਲ ਤਾਂ ਲਾਣੇਦਾਰ ਹੈਗਾ ਸੀ, ਅੱਜ ਉਹ ਗਿਆ ਹੋਇਆ। ਚਲੋ ਉਹ ਵੀ ਆਉਣ ਵਾਲੇ ਹੋਣਗੇ, 2-2:30 ਵਜੇ ਨੂੰ ਆ ਜਾਣਗੇ। ਫਿਰ ਜਿਵੇਂ ਵੀ ਕਰਦੇ ਆ, ਮਿਲਦੇ ਆ ਆਪਾਂ, ਦਿਖਾਉਣਾ ਤੁਹਾਨੂੰ ਇਹ ਕਿਆਰਾ ਲੱਗਦਾ ਬੰਨੇ ਕਿੰਨਾ ਕੁ ਰਹਿ ਗਿਆ ਕਿ ਨਾ। ਠੀਕ ਆ ਮਿੱਤਰੋ, ਫਿਰ ਜਾ ਕੇ ਦਵਾਈ ਵੀ ਲੈਣੀ ਆਲੂਆਂ ਦੀ ਸਪਰੇਅ ਕਰਨ ਨੂੰ, ਉਹ ਵੀ ਮਿਲਦੇ ਆ, ਦੇਖਦੇ ਆ ਵੀ ਜਿਹੜੀ ਪਿਛਲੀ ਵਾਰੀ ਕਰੀ ਸੀ ਉਹੀ ਕਰੀਏ ਦਵਾਈ ਜਾਂ ਕੋਈ ਹੋਰ ਕਰੀਏ, ਉਹ ਵੀ ਤੁਹਾਨੂੰ ਦੱਸਾਂਗੇ। ਰਿਜ਼ਲਟ ਤਾਂ ਯਾਨੀ ਕਿ ਆਪਾਂ ਨੂੰ ਪਿਛਲੀ ਦਾ ਹੀ ਪੂਰਾ ਵਧੀਆ ਮਿਲਿਆ, ਬਾਕੀ ਇਹਦਾ ਵੀ ਕੋਈ ਨਾ ਦੇਖਦੇ ਆ ਵੀ ਹੁਣ ਐਤਕੀ ਕਿਹੜੀ ਕਰਦੇ ਆ। ਠੀਕ ਆ ਮਿੱਤਰੋ, ਬਾਕੀ ਕਰੋ ਚੈੱਕ, ਆਹ ਬਣਾਉਂਦਾ ਇੱਧਰ ਕੱਚਾ ਖਾਲਾ ਜਿਹੜਾ। ਮਿੱਤਰੋ ਕਰੋ ਚੈੱਕ, ਟਾਈਮ ਹੋ ਗਿਆ 2:30 ਵਜੇ ਦਾ, ਆਪਣਾ ਹਲੇ ਉਹੀ ਕਿਆਰਾ ਨਹੀਂ ਭਰਿਆ, ਉਹਨੂੰ ਹੀ ਛੱਡਿਆ ਹੋਇਆ। ਜੱਦਾ ਤਾਂ ਮੈਂ ਖਾਲ ਦੇ ਆਲੇ ਦੁਆਲੀਆਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ, ਹੁਣ ਜਾ ਕੇ ਦਿਖਾਉਣਾ ਵੀ ਕਿੰਨਾ ਕੁ ਭਰ ਗਿਆ। ਇੱਕ ਆਪਣੇ ਨਾ ਲਵੇ ਗਵਾਂਢ, ਇਹਨਾਂ ਥੋੜਾ ਜਿਹਾ ਗੁੱਲੀ ਡੰਡਾ ਵੱਧ ਦੀ, ਇਹਨੇ ਨਾ ਪਤਾ ਕੀ ਕਰਿਆ, ਟਰੈਕਟਰ ਮਗਰ ਪਾ ਕੇ ਫੇਰਤੀ ਕਰਾਂਡੀ। ਤੁਹਾਨੂੰ ਉਹ ਵੀ ਦਿਖਾਉਣਾ ਵੀ ਉਹਦੇ ਨਾਲ ਗੁੱਲੀ ਡੰਡਾ ਪੱਟਿਆ ਗਿਆ ਜਾਂ ਉਹਦਾ ਵੀ ਟ੍ਰਾਇਲ ਕਿਵੇਂ ਆ। ਚਲੋ ਮੈਨੂੰ ਮਾੜਾ ਜਿਹਾ ਦੇਖ ਲੈਣ ਦੋ, ਨਹੀਂ ਟੁੱਟਿਆ ਤਾਂ ਨਹੀਂ ਹੋਇਆ। ਬਾਕੀ ਕਰੋ ਚੈੱਕ, ਹਲੇ ਤਾਂ ਵਾਹਿਗੁਰੂ ਦੀ ਕਿਰਪਾ ਹੀ ਆ, ਉਹੀ ਜਿਹੜਾ ਪਹਿਲਾਂ ਹੀ ਟੁੱਟਿਆ ਸੀ ਉਹੀ ਆ, ਭਰਨ ਵਾਲੀ ਆ ਬਾਕੀ ਕਿਆਰਾ। ਡੈਡੀ ਦਾ ਵੀ ਮਿੱਤਰੋ ਆ ਗਿਆ ਸੀ ਫੋਨ ਲਾਣੇਦਾਰ ਦਾ, ਕਹਿੰਦਾ ਆਉਣਾ ਮੈਂ, ਤੁਰ ਪਏ ਬਸ ਅਸੀਂ ਉਧਰੋਂ। ਜਦੋਂ ਆ ਗਏ ਫੇਰ ਮੈਂ ਚੱਲਦਾ, ਦੇਖਦਾ ਉਧਰ ਨੂੰ, ਜੇ ਟਾਈਮ ਰਿਹਾ ਫਿਰ ਤਾਂ ਜਾਵਾਂਗੇ, ਨਹੀਂ ਨਹੀਂ ਜਾਂਦੇ। ਚਲੋ ਬਾਕੀ ਦੇਖਦੇ ਆ, ਤੁਹਾਨੂੰ ਉਹ ਵੀ ਦਿਖਾਉਣਾ ਕਰਾਂਡੀ ਵਾਲਾ ਕੀ ਸਿਸਟਮ ਆ। ਕਰੋ ਮਿੱਤਰੋ ਚੈੱਕ, ਟਰੈਕਟਰ ਮਗਰ ਪਾ ਕੇ ਫੇਰ ਲੱਗਿਆ ਕਰਾਂਡੀ। ਓਏ, ਇਹ ਚ ਗੁੱਲੀ ਡੰਡਾ ਬਾਹਲਾ ਸੀ ਕਣਕ ਦਾ, ਬੀ ਕਿੱਥੇ ਵੱਧ ਪਿਆ, ਉਹਦਾ ਵਿੱਚ ਦੱਗੀਆਂ ਨੇ। ਕਰੋ ਚੈੱਕ, ਇਹ ਨਵਾਂ ਉਹ ਕਰਨ ਲੱਗਿਆ ਹੋਇਆ ਸਾਡੇ ਇੱਧਰ ਗਵਾਂਢੀ। ਹਾਂ, ਨਵਾਂ ਟ੍ਰਾਇਲ ਲਾਉਣ ਲੱਗਿਆ ਹੋਇਆ, ਦੇਖਦੇ ਆ। ਗੁੱਲੀ ਡੰਡਾ ਵੀ ਹੋ ਗਿਆ ਸੀ ਖਾਸਾ, ਹੈਂ? ਨਾ, ਪੱਟਿਆ ਤਾਂ ਵਧੀਆ ਜਾਂਦਾ। ਉਹ ਪਰਾਲੀ ਆ, ਉਹਦੇ ਵਾਲੀ ਕੰਮ ਹੋ ਗਿਆ, ਤਰਫਾਲੀ ਵਾਲਾ। ਤੂੰ ਇਹ ਕੱਲ ਦਾ ਲੱਗਿਆ, ਉਹ ਦੇਖਦਾ ਵੀ ਉਹਨੇ ਆ ਕੇ 1 ਮਿੰਟ 'ਚ ਫੇਰ ਕੇ ਟਰੈਕਟਰ ਕੰਮ ਨਿਬੇੜਤਾ। ਕਹਿੰਦੇ ਉਹਦੇ ਇਹਦੇ ਕੋਲ ਤਾਂ ਨਾਲੇ ਫੋਰਡ 13 ਦੇ ਟਾਇਰ ਆ, ਜਦੋਂ ਐਦੂੰ ਵੀ ਟਾਇਰ ਛੋਟੇ ਨੇ। ਹਾਂ, ਇਹਦੇ ਤਾਂ ਫੇਰ ਟਾਇਰ ਬੜੇ ਨੇ।
ਨਾ, ਵਧੀਆ ਚੀਜ਼ ਆ ਯਾਰ, ਆਹ ਦੇਖ ਸਾਲੀ, ਇਹੀ ਜਿਹੀ ਬਣਾ ਲਵੇ ਯਾਰ, ਕਿੰਨੇ ਦਾ ਖਰਚਾ ਸਾਲਾ।
ਇਹ ਘੇਰੇ ਦਾ ਉਹ ਲੰਬੇ ਲੋਟੀ ਫੇਰ ਕੇ ਐ ਗੇੜੇ ਰੱਖੇ। ਹਾਂ, ਬੜੀ ਹੋਵੇ ਥੋੜੀ ਜੀ।
ਬੜੀ ਆ, ਉਹ ਸਾਲੀ ਖਰਾਬ ਹੋ ਗਈ, ਉਹ ਟਾਇਰਾਂ ਦੇ ਵਿੱਚ ਆ ਕੇ।
ਇਹ ਕਿੰਨੀਆਂ ਛੁਰੀਆਂ ਲੱਗੀਆਂ?
ਕਰੋ ਚੈੱਕ ਮਿੱਤਰੋ, ਕਿਆਰਾ ਆਪਣਾ ਲੱਗਣ ਵਾਲਾ ਬੰਨੇ ਥੋੜਾ ਜਿਹਾ ਰਹਿ ਗਿਆ। ਬਾਕੀ ਘਰੇ ਫੋਨ ਕੀਤਾ, ਡੈਡੀ ਵੀ ਆਉਂਦਾ ਮੋਟਰ ਤੇ। ਆਹ ਤੁਹਾਨੂੰ ਪਿਛਲੀ ਕਲਿੱਪ 'ਚ ਆਪਾਂ ਦਿਖਾਈ ਆ ਕਰਾਂਡੀ, ਉਹ ਵਧੀਆ ਗੁੱਲੀ ਡੰਡਾ ਸਾਰਾ ਪੱਟਿਆ ਗਿਆ। ਕੱਲੀਆਂ ਮਗਰਲੀਆਂ ਮਗਰਲੀਆਂ ਫਾਲੀਆਂ ਜਿਹੀਆਂ ਲਾਉਂਦਾ ਜਿਹੜਾ ਤੇ ਜਿਹਦੀ ਤਾਂ ਮਸ਼ੀਨ ਮਸ਼ੂਨ ਨਾਲ ਬੀਜੀ ਹੋਈ ਆ ਮਿੱਤਰੋ, ਉਹਦੇ ਤਾਂ ਹੈਗੀ ਆ ਚੀਜ਼ ਕਾਮਯਾਬ।
ਜਿਹਨੇ ਬੀਜ ਲਈ ਸੁਪਰ ਸੀਡਰ ਨਾਲ, ਉਹ 'ਚ ਤਾਂ ਫਿਰ ਪਰਾਲੀ ਇਕੱਠੀ ਹੁੰਦੀ ਆ ਨਾ, ਉਹ 'ਚ ਨਹੀਂ ਕਾਮਯਾਬ ਰਹੇਗਾ। ਉਹ ਜਾਣੀ ਕਿ ਬਾਕੀ ਦੇਖਾਂਗੇ ਟਰਾਇਲ ਵੀ। ਗੁੱਲੀ ਡੰਡਾ ਇਹਦੇ ਹੈਗਾ ਬਹੁਤ ਹੀ ਵੀ ਪੱਟਿਆ ਗਿਆ। ਚਲੋ ਬਾਕੀ ਚੱਲਦੇ ਆ ਹੁਣ ਮੋਟਰ ਤੇ, ਮਿਲਦੇ ਆ ਤੁਹਾਨੂੰ ਫੇਰ, ਨਾਲੇ ਮਾੜਾ ਜਿਹਾ ਖਾਲ ਤੇ ਗੇੜਾ ਵੱਜੂ। ਮਿੱਤਰੋ, ਕਰੋ ਚੈੱਕ, ਉਹ ਤਾਂ ਤੁਹਾਨੂੰ ਉਧਰ ਕਰਾਂਡੀ ਫੇਰਦਾ ਦਿਖਾਇਆ ਟਰੈਕਟਰ ਨਾਲ। ਇੱਕ ਇੱਧਰ ਆਪਣੇ ਹੋਰ ਗਵਾਂਢ ਮੱਥੇ ਦੇਖ ਲਓ, ਇੱਧਰ ਚੱਲਦੀ ਆ ਤਰਫਾਲੀ। ਕਰੋ ਚੈੱਕ, ਦੇਖਦੇ ਆ ਹੁਣ ਕਿਹੜਾ ਟਰਾਇਲ ਕਾਮਯਾਬ ਹੁੰਦਾ। ਵਿੱਚ ਮੇਰੇ ਵਰਗਾ ਸਪਰੇਅ ਵੀ ਕਰ ਦਿੰਦਾ ਹੁੰਦਾ, ਇੱਧਰ ਹੱਥੀਂ ਮਿਹਨਤਾਂ ਚੱਲਦੀਆਂ ਨੇ। ਇੱਕੋ ਗਾਹਾਂ ਦੇਖ ਲਓ, ਉਹ ਬੰਦੇ ਨਾਲ ਗੱਲ ਕਰਾ ਦੇਣਾ ਵੀ ਇਹ ਕਿਵੇਂ ਆਈਡੀਆ ਸੁੱਝਿਆ। ਇਹ ਪਹਿਲਾਂ ਵੀ ਫੇਰੀ ਆਪਾਂ ਨੇ ਕਦੇ ਤਰਫਾਲੀ?
ਹਾਂ, ਤਰਫਾਲੀ ਪਹਿਲੀ ਗੇੜੀ ਤੋਂ ਫੇਰਦੇ।
ਹੁਣ ਇਹ ਤੇ ਸਪਰੇਅ ਨਹੀਂ ਕਰਦਾ?
ਸਪਰੇਅ ਵੀਰੇ ਮੈਟਰੀ ਪਾਵਾਂਗੇ ਜੇ ਹੋ ਗਿਆ, ਪਰ ਮੈਂ ਤਾਂ ਉਮੀਦ ਹੈ ਹੀ ਨਹੀਂ, ਜੇ ਕੋਈ ਹੋ ਵੀ ਗਿਆ ਤਾਂ ਸਪਰੇਅ।
ਉਹ ਐ ਆ ਮਿੱਤਰੋ, ਤਰਫਾਲੀ ਫੇਰੀ ਤੇ ਕਣਕ ਇਹ ਅੱਡ ਹੀ ਦਿਖੂ। ਇੱਕ ਗੱਲ ਹੈਗੀ ਆ, ਦੇਖੀ ਸਾਰੀਆਂ ਕਣਕਾਂ ਨੂੰ ਇਹਦਾ ਝਾੜ ਦਾ ਵੀ ਫਰਕ ਰਹੂਗਾ, ਨਾਲੇ ਉਹ ਵੀ ਪਾਣੀ ਲੱਗੇ ਤੇ ਦੇਖਿਓ ਫਿਰ ਕਿਵੇਂ ਆਊ ਤਾਹਾਂ ਨੂੰ। ਊਂ ਗੁੱਲੀ ਡੰਡਾ ਹੈਗਾ ਕਿਤੇ ਕਿਤੇ, ਹਨਾ? ਆਹ ਦੇਖ ਆਹ ਸਾ।
ਹਾਂ ਯਾਰ, ਗੁੱਲੀ ਡੰਡਾ ਸਪਰੇਅ ਕਰਨ ਦੀ ਵੀ ਲੋੜ ਨਹੀਂ, ਆਹ ਦੇਖ ਨਾ ਤਾਂ।
ਹਾਂ, ਲੱਗਦੀ ਵਧੀਆ।
ਆਹ ਦੇਖੋ।
ਆਹ ਦੇਖੋ, ਵਧੀਆ ਪੱਟਿਆਂ ਦਾ ਮਿੱਤਰੋ ਗੁੱਲੀ ਡੰਡਾ ਲੈ।
ਦੇਖੋ, ਦਿਖਾਓ ਡਾਲ ਵੀ ਜੇ ਕੋਈ।
ਕਿਤੇ ਕੋਈ ਐਂ ਰਹਿੰਦਾ ਹੋਵੇ, ਦੇਖੋ, ਨਾਲੇ ਐਂ ਵਧੀਆ ਲੱਗਦੀ ਆ। ਇੰਨੀ ਇੰਨੀ ਜਗ੍ਹਾ ਪੱਟੀ ਗਈ ਦੇਖੋ। ਚਲੋ ਬਾਕੀ ਦੇਖਦੇ ਆ ਹਰੇਕ ਦਾ ਆਪਦਾ ਟਰਾਇਲ। ਆਪਣਾ ਵੀ ਦੇਖ ਲਓ, ਉਧਰ ਕਰਿਆ, ਸਿੱਟਾ ਦੇ ਕੇ ਕਰਿਆ ਹੋਇਆ ਵੀ ਜੇ।
ਸੁਪਰ ਸੀਡਰ ਨਾਲ ਕਣਕ ਨਾ ਜੇ।
ਹਾਂ, ਅੱਜ ਤੋਂ ਮਗਰੋਂ ਮੈਂ ਤਾਂ ਪਹਿਲਾਂ ਕਿਹਾ ਵੀ ਨਾ, ਆਪਾਂ ਨਹੀਂ ਕਦੇ ਸੁਪਰ ਸੀਡਰ ਨਾਲ ਬੀਜਣੀ ਨਾ।
ਕਣਕ ਦੀ ਬਿਜਾਈ ਆ ਅਸਲ, ਹਾਂ। ਮਸ਼ੀਨ ਦੀ ਬਿਜਾਈ ਆ, ਉਹਦੇ ਵਰਗੀ ਰੀਸ।
ਉਹਦੇ ਵਰਗੀ ਰੀਸ ਨਹੀਂ। ਮੈਂ ਤਾਂ ਆਪ ਪਹਿਲਾਂ ਤਾਂ ਕਿਹਾ ਵੀ 6 ਸਾਲਾਂ ਮਗਰੋਂ ਅੰਦਰੋਂ ਕੱਢੀ ਆ ਜਿਹਦੇ ਨਾਲ ਬੀਜੀ ਆ।
ਦੇਖ ਲਓ ਜੱਦੇ।
ਦੇਖ ਲਾ।
ਐਨ ਗੱਠਾਂ ਗੁੱਠਾਂ।
ਆਹ ਦੇਖ ਲੈਣੀ ਆ ਮਸ਼ੀਨ ਆਪਣੀ ਤੇ, ਦੇਖ ਲੈ ਸੁਪਰ ਸੀਡਰ ਦੀ ਬਿਜਾਈ ਵੀ ਤੁਸੀਂ ਦੇਖੀ ਆ ਹਨਾ ਪਹਿਲਾਂ, ਆਹ ਦੇਖ ਲਓ ਮਸ਼ੀਨ ਦੀ ਬਿਜਾਈ, ਕਿੰਨਾ ਫਰਕ ਆ ਖੱਤੇ ਦਾ। ਉਰੇ ਲੱਗਦਾ ਨਾ ਜੀ ਐ ਫਰਕ, ਤੇਲ ਤਾਂ ਬੰਦਾ ਫੂਕ ਲੈਂਦਾ। ਅੱਗੇ ਊਈਂ ਥੋੜੀ ਕਹਿੰਦੀ ਮਿੱਤਰੋ, ਪੁਰਾਣੇ ਬੁੜੇ ਦੱਬ ਕੇ ਵਾਹ ਰੱਜ ਕੇ ਗਾ, ਹੁਣ ਤਾਂ ਰੱਜ ਕੇ ਤਾਂ ਵਾਹੁਣੋਂ ਹਟ ਹੀ ਗਏ। ਊਂ ਟਰੈਕਟਰ ਬੜੇ ਲਈ ਜਾਂਦੇ ਆਪਾਂ ਕਾ ਨਹੀਂ ਗੋਰੇ, ਵਾਹੁਣੋਂ ਹਟ ਗਏ। ਅੱਗੇ 735 ਸੀ, ਉਹਦੇ ਨਾਲ ਵੀ ਇੰਨੀ ਇੰਨੀ ਵਾਹ ਕੇ ਬੀਜ ਦਿੰਦੇ ਸੀ।
ਨਾਲ ਖੇਤੀ ਕਰਦੇ।
ਹਾਂ, ਹੁਣ ਆਹ ਟਰੈਕਟਰ ਬੜੇ ਕਰ ਲਏ, ਜ਼ਮੀਨਾਂ ਵਾਹੁਣੋਂ ਹਟ ਗਏ। ਇਹ ਪਤਾ ਨਹੀਂ ਕੀ ਚੱਕਰ ਆ।
ਆਪਾਂ ਮਿਸਤਰੀਆਂ ਦੇ ਮੁੱਲ ਨੂੰ ਜੰਮੇ ਆ ਵੀਰੇ। ਵੀ ਸੁਪਰ ਸੀਡਰ ਉਹਨਾਂ ਦਾ ਗਾਹਾਂ ਨੂੰ ਤਕਨੀਕ ਹੋਰ
ਹੋਰ ਕੱਢ ਦੇਣੀ ਆਪਾਂ ਨੂੰ। ਇੱਕ ਗੱਲ ਆ ਮਿੱਤਰੋ, ਤਾਂ ਚੀਜ਼ਾਂ ਤਾਂ ਆਈ ਜਾਣੀਆਂ ਨੇ, ਆਪਾਂ ਕਿੰਨੀਆਂ ਕੁ ਲਈ ਜਾਵਾਂਗੇ। ਇਹ ਤਾਂ ਇਹ ਕਾ ਹੁਣ ਇਸ
ਆਪਾਂ ਆਪਣੀ ਜ਼ਮੀਨ ਨੂੰ, ਮਾਂ ਆਪਣੀ, ਇਹਨੂੰ ਨਹੀਂ ਬਣਾ ਕੇ ਬੀਜ ਸਕਦੇ, ਫਿਰ ਆਪਣੇ ਤੇ ਲੱਖ ਲਾਹਨਤ ਆ ਭਰਾਵੋ।
ਹਾਂ, ਫੇਰ ਨਹੀਂ ਕੰਮ ਉਹ।
ਆਪਣੇ ਤੇ ਲੱਖ ਲਾਹਨਤ ਆ।
ਹੁਣ ਇਹ 'ਚ ਪਾਣੀ ਕਿੱਦੇ ਲਾਵੇਂਗਾ?
ਪਾਣੀ 5 ਦਿਨਾਂ ਬਾਅਦ ਲਾਵਾਂਗੇ ਵੀਰੇ।
ਹਾਂ, ਚਲੋ ਮਿੱਤਰੋ ਠੀਕ ਆ, ਚੱਲਦੇ ਆ ਹੁਣ ਮੋਟਰ ਤੇ, ਉਧਰ ਨੂੰ ਵੀ ਦੇਖਦੇ ਆ, ਲਾਣੇਦਾਰ ਆਊਗਾ। ਬਾਕੀ ਕਰੋ ਚੈੱਕ, ਲੱਗੇ ਹੋਏ ਨੇ, ਕੱਲ੍ਹ ਦੇ ਲੱਗੇ ਹੋਏ ਨੇ ਨਾ, ਕੱਲ੍ਹ ਦੇ।
ਹਾਂ, ਹਾਂ, ਹਾਂ ਵੀਰੇ, ਅੱਜ ਪਹਿਲੀ ਦਿਹਾੜੀ ਆ।
ਕਿੰਨੇ ਥਾਂ 'ਚ ਫੇਰ ਦੋਗੇ ਅੱਜ?
ਅਸੀਂ ਵੀਰੇ ਆਹ 10 ਵਿੱਘੇ ਥਾਂ 'ਚ ਫੇਰ ਦਾਂਗੇ, 11 ਕੱਢ ਦਾਂਗੇ ਅਸੀਂ 11 ਵਿੱਘੇ।
ਮਿੱਤਰੋ, ਇੱਕ ਦਿਨ 'ਚ ਤਿੰਨ ਜਾਣੇ ਨੇ, ਇਹਨਾਂ ਨੇ ਪੂਰਾ ਯਾਨੀ ਕਿ 11 ਵਿੱਘੇ ਥਾਂ 'ਚ ਯਾਨੀ ਕਿ ਫੇਰ ਦੇਣਗੇ। ਆਹੀ ਕਿਆਰਾ ਰਹਿ ਗਿਆ?
ਨਾ, ਉਹ ਰਹਿ ਗਿਆ ਵੀਰੇ, ਉਹਦੇ ਪਰਲੀ ਸਾਈਡ।
ਅੱਛਾ, ਉਹਨਾਂ ਉਹ 'ਚ ਫੇਰ ਕੇ ਜਾਓਗੇ?
ਹਾਂ, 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 ਫੇਰ ਕੇ ਜਾਵਾਂਗੇ। ਜੇ ਬੰਦਾ ਨਾਰਮਲ ਵੀ ਫੇਰੀ ਜਾਵੇ।
ਆ ਬਾਹਲਾ ਤਰਫਾਲੀਆਂ ਵਧੀਆ ਹੋਣ ਯਾਰ।
ਹਾਂ, ਫੇਰ ਤਾਂ ਲੱਗੀ ਜਾਂਦੀ ਆ। ਜੇ ਤਰਫਾਲੀ ਐਂਡੀ ਜੀ ਆ ਨਾ, ਉਹ ਜ਼ੋਰ ਲਵਾਉਂਦੀ ਆ।
ਨਾ, ਆਪਣੀਆਂ ਤਰਫਾਲੀਆਂ ਨੇ ਮੇਰੇ ਕੋਲ ਤਾਂ। ਹੈਗਾ ਵੀ ਠੀਕ ਆ, ਤਿੰਨ ਹੀ ਤਰਫਾਲੀਆਂ ਆਪਣੀਆਂ।
ਆ ਤਾਂ ਉੱਤੇ ਹੀ ਖਿੱਚੀ ਫਿਰਦਾ, ਡੂੰਘੀ ਲਾ ਪੱਟੂਆ ਥੋੜ੍ਹੀ ਜਿਹੀ।
ਇਹ ਬੰਦਾ ਥੋੜ੍ਹਾ ਜਿਹਾ ਹੋਸਾ ਚੱਲਦਾ ਸਾਡਾ।
ਹਾਂ ਵੀ ਮਿੱਤਰੋ, ਲਾਣੇਦਾਰ ਆ ਗਿਆ ਸੀ ਮੋਟਰ ਤੇ। ਉਹ ਮੋਟਰ ਮੈਂ ਬੰਦ ਹੀ ਕਰਤੀ, ਕਿਆਰਾ ਤਾਂ ਭਰ ਗਿਆ, ਕੋਈ ਦੂਏ ਕਿਆਰੇ ਤੇ ਛੱਡਣ ਦਾ ਕੋਈ ਫਾਇਦਾ ਨਹੀਂ। ਲਾਈਟ ਨੇ 4 ਵਜੇ ਮਰ ਜਾਣਾ, 3 ਵਜੇ ਦਾ ਟਾਈਮ ਹੋ ਗਿਆ, ਘੰਟੇ 'ਚ ਕਿਹੜਾ ਮੈਂ ਕਿਹਾ ਕਿਆਰਾ ਪੂਰਾ ਭਰ ਜੂ। ਤਾਂ ਕਰਕੇ ਮੈਂ ਲਾਣੇਦਾਰ ਨੂੰ ਕਿਹਾ, ਮੈਂ ਕਿਹਾ ਤੂੰ ਵੀ ਮੋਟਰ ਬੰਦ ਕਰਕੇ ਆ ਜਾ ਬਸ, ਹੁਣ ਕੱਲ੍ਹ ਨੂੰ ਚਲਾਵਾਂਗੇ ਆ ਕੇ। ਚਲੋ ਚੱਲਦੇ ਆਂ ਘਰੇ, ਫਿਰ ਤੁਹਾਨੂੰ ਘਰੇ ਚੱਲ ਕੇ ਮਿਲਦੇ ਆਂ। ਠੀਕ ਆ, ਓਕੇ ਮਿੱਤਰੋ। ਬਾਕੀ ਜੇ ਮੋਟੋ ਵਲੌਗ ਦੇਖਣਾ ਕੱਲ੍ਹ ਵਾਂਗੂ ਫਿਰ ਦਿਖਾ ਦੇਣੇ ਆਂ ਕਰਕੇ। ਇੱਕ ਉਹ ਤੁਹਾਨੂੰ ਹੋਰ ਦੱਸਦਾ, ਦੇਖੀਏ ਤੇ ਕੱਲ੍ਹ ਨੂੰ ਆ ਸਾਰੀ ਸ਼ਿਮਲਾ ਮਿਰਚ ਦੇ ਤੇ ਜੇ ਚਿੱਟਾ ਕਾਗਜ਼ ਹੀ ਕਾਗਜ਼ ਪਿਆ, ਉਹ ਉਹਦੇ ਅੱਧ 'ਚ ਤਾਂ ਪਾਉਣ ਵੀ ਲੱਗ ਗਏ, ਦੀਂਹਦਾ ਉਹ ਵੀਡੀਓ 'ਚ। ਭਾਣਜਾ ਵੀ ਬਾਕੀ ਵਗ ਗਿਆ ਪਿੰਡ ਨੂੰ। ਚਲੋ ਹੁਣ ਚੱਲਦੇ ਆਂ ਘਰੇ, ਫੇਰ ਆਪਾਂ ਮਿਲਦੇ ਆਂ ਮਿੱਤਰੋ। ਉਹ ਆਪਾਂ ਤੁਹਾਨੂੰ ਕਰਾਂਡੀ ਤੇ ਤਰਫਾਲੀ ਵਾਲਾ ਟਰਾਇਲ ਦਿਖਾਇਆ, ਉਹ ਅੱਗੇ ਵੀ ਦੱਸਾਂਗੇ ਵੀ ਕਣਕ ਦਾ ਕਿੰਨਾ ਕੁ ਫਰਕ ਆ, ਸਪਰੇਅ ਵਾਲੀ ਵਧੀਆ ਜਾਂ ਤਰਫਾਲੀ ਵਾਲੀ ਜਾਂ ਕਰਾਂਡੀ ਵਾਲੀ। ਠੀਕ ਆ ਮਿੱਤਰੋ, ਓਕੇ। ਕਰੋ ਚੈੱਕ ਮਿੱਤਰੋ, ਆਏ ਆਪਾਂ 10ਵੀਂ ਤੇ ਮੱਥਾ ਟੇਕਣ ਆਪਣੇ ਗੁਰਦੁਆਰਾ ਸਾਹਿਬ। ਹਾਂ ਮਿੱਤਰੋ, ਠੀਕ ਆ, ਅੱਜ ਦੇ ਵਲੌਗ ਨੂੰ ਕਰਦੇ ਆਪਾਂ ਇੱਥੇ ਹੀ ਐਂਡ। ਉਮੀਦ ਹੈ ਆਪਣਾ ਵਲੌਗ ਸਾਰੇ ਭੈਣ ਤੇ ਭਰਾਵਾਂ ਨੂੰ ਆਇਆ ਹੋਊ ਪਸੰਦ। ਜੇ ਪਸੰਦ ਆਇਆ ਹੋਇਆ, ਸਾਰੇ ਭਰਾ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਨਾਲੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ, ਨਾਲੇ ਵੀਡੀਓ ਨੂੰ ਕਰ ਦਿਓ ਸ਼ੇਅਰ। ਠੀਕ ਆ ਮਿੱਤਰੋ, ਬਾਕੀ ਤੁਸੀਂ ਦੇਖਿਆ ਅੱਜ ਆਪਾਂ ਨੇ ਨਾਲੇ ਕਣਕ ਨੂੰ ਪਾਣੀ ਲਾਇਆ, ਨਾਲੇ ਤੁਹਾਨੂੰ ਕਰਾਂਡੀ ਵੀ ਫੇਰੀ ਆ ਕਣਕ 'ਚ, ਨਾਲੇ ਇੱਕ ਤਰਫਾਲੀ ਵੀ ਫੇਰਦੀ ਦਿਖਾਈ ਆ। ਬਾਕੀ ਉਹ ਵੀ ਤੁਹਾਨੂੰ ਅੱਗੇ ਜਾ ਕੇ ਰਿਜ਼ਲਟ ਦਿਖਾਵਾਂਗੇ ਵੀ ਕਿਹੜੀ ਆਪਣੀ ਕਣਕ ਵਧੀਆ ਗੀ। ਚਲੋ ਠੀਕ ਆ ਮਿੱਤਰੋ, ਸਾਰੇ ਭਰਾਵਾਂ ਦਾ ਧੰਨਵਾਦ ਵਲੌਗ ਦੇਖਣ ਲਈ। ਸਾਰੇ ਭਰਾਵਾਂ ਨੂੰ ਗੁੱਡ ਨਾਈਟ। ਠੀਕ ਆ ਮਿੱਤਰੋ, ਓਕੇ, ਬਾਏ, ਟਾਟਾ।